ਸੁੱਟਤਾ, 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 ਦੇਖੋ ਕਿਵੇਂ ਬਾਈਕ ਤੋਂ ਸੁੱਟਤਾ। ਚਲਾਤੀਆਂ, ਚਲਾਤੀਆਂ, ਗੋਲੀਆਂ ਚਲਾਤੀਆਂ, ਚਲਾਤੀਆਂ, ਬੈਗ ਖੋਹ ਕੇ ਭੱਜ ਗਏ, ਬੈਗ ਖੋਹ ਕੇ ਭੱਜ ਗਏ। ਇਹ ਤਸਵੀਰਾਂ ਨੇ ਕੈਮਰੇ 'ਚ ਕੈਦ ਹੋਈਆਂ ਤਸਵੀਰਾਂ, ਜਲੰਧਰ 'ਚ ਹੋਈ ਹੈ ਸਨਸਨੀਖੇਜ਼ ਵਾਰਦਾਤ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੀਤੀ ਗਈ ਹੈ ਵਾਰਦਾਤ। ਸਾਵਧਾਨ, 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 ਇੰਜ ਵੀ ਹੋ ਸਕਦੀ ਹੈ ਲੁੱਟ। ਜੇਕਰ ਤੁਸੀਂ ਵੀ ਆਪਣੇ ਕੈਸ਼ ਇੱਧਰ ਉੱਧਰ ਲੈ ਕੇ ਜਾਂਦੇ ਹੋ ਤੇ ਇਸ ਵੀਡੀਓ ਨੂੰ ਜ਼ਰੂਰ ਦੇਖ ਲਿਓ, ਕਿਉਂਕਿ ਜਲੰਧਰ 'ਚ ਜਿਸ ਤਰੀਕੇ ਨਾਲ ਵਾਰਦਾਤ ਹੋਈ ਹੈ ਹੈਰਾਨ ਕਰਨ ਵਾਲੀ ਹੈ। ਕੈਮਰੇ 'ਚ ਕੈਦ ਹੋਈ ਹੈ ਪੂਰੀ ਘਟਨਾ। ਬਾਈਕ ਤੇ ਇੱਕ ਪੈਟਰੋਲ ਪੰਪ ਦਾ ਮੈਨੇਜਰ ਕੈਸ਼ ਨਾਲ ਭਰਿਆ ਬੈਗ ਲੈ ਕੇ ਜਾ ਰਿਹਾ ਸੀ। ਰਾਹ ਦੇ ਵਿੱਚ ਲੁਟੇਰਿਆਂ ਨੇ ਬਾਈਕ ਨੂੰ ਟੱਕਰ ਮਾਰ ਕੇ ਉਸ ਨੂੰ ਥੱਲੇ ਸੁੱਟ ਦਿੱਤਾ। ਉਸ ਤੋਂ ਬਾਅਦ 'ਚੋਂ ਗੋਲੀਆਂ ਚਲਾਈਆਂ ਤੇ ਜਦੋਂ ਗੋਲੀਆਂ ਵਰਦੀਆਂ ਨੇ ਤੇ ਤੁਹਾਨੂੰ ਵੀ ਪਤਾ ਹੈ, ਕੋਈ ਅੱਗੇ ਨਹੀਂ ਆਉਂਦਾ। ਲੋਕ ਦੇਖਦੇ ਰਹੇ, ਕਿਸੇ ਨੇ ਕੋਈ ਮਦਦ ਨਹੀਂ ਕੀਤੀ ਔਰ ਕਰਨੀ ਵੀ ਨਹੀਂ ਸੀ, ਕਿਉਂਕਿ ਗੋਲੀਆਂ ਚੱਲ ਰਹੀਆਂ ਸੀ। ਉਹ ਬੈਗ ਖੋਹ ਕੇ ਫਰਾਰ ਹੋ ਗਏ। ਫਿਲਹਾਲ ਜ਼ਖਮੀ ਬਾਈਕ ਸਵਾਰ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਪਰ ਲੁੱਟ ਦਾ ਤਰੀਕਾ ਸਚੇਤ ਕਰਨ ਵਾਲਾ ਹੈ, ਕਿਉਂਕਿ ਬਾਈਕ ਨੂੰ ਟੱਕਰ ਮਾਰ ਕੇ ਰੋਕ ਕੇ ਇਸ ਤਰੀਕੇ ਨਾਲ ਲੁੱਟ ਕੀਤੀ ਗਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ। ਪੁਲਿਸ ਦੀ ਜ਼ੁਬਾਨੀ ਸੁਣੋ ਕਿਵੇਂ ਹੋਈ ਇਹ ਵਾਰਦਾਤ। DAINIKMAIL Punjabi TV ਦੇ ਲਈ ਜਲੰਧਰ ਤੋਂ ਵਰਿੰਦਰ singh ਦੀ ਰਿਪੋਰਟ।
ਇਹ ਕੋਈ ਹੁਣ ਤੋਂ 20-25 ਮਿੰਟ ਪਹਿਲਾਂ ਸਾਨੂੰ ਕੰਟਰੋਲ ਰੂਮ ਤੋਂ ਇੰਟੀਮੇਸ਼ਨ ਮਿਲੀ ਸੀਗੀ ਕਿ ਵੀ ਜਿਹੜੀ ਨਵੀਂ ਦਾਣਾ ਮੰਡੀ ਹੈਗੀ ਆ, ਉੱਥੇ ਗੋਲੀ ਚੱਲੀ ਆ। ਉਹ ਇਸ ਇਤਲਾਹ ਦੇ ਉੱਤੇ ਮੈਂ ਤੇ SHO division 2 ਉਹ ਅਸੀਂ ਇੱਥੇ ਮੌਕਾ ਤੇ ਆਏ ਆ। ਤੋ ਮੌਕਾ ਦੇ ਉੱਤੇ ਇੱਕ ਦੋ ਬੰਦੇ ਸੀਗੇ ਜਿਹੜੇ ਖੜੇ ਸੀਗੇ, ਜਿਨ੍ਹਾਂ ਨੇ ਸਾਨੂੰ ਦੱਸਿਆ ਹੈਗਾ। ਜਿੰਨੀ ਗੱਲ ਮੈਨੂੰ ਦੱਸੀ ਹੈ, ਮੈਂ ਉਨੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਕਿ ਮੋਟਰਸਾਈਕਲ ਤੇ ਸਵਾਰ ਇੱਕ ਲੜਕਾ ਸੀਗਾ ਔਰ ਪਿੱਛੇ ਤਿੰਨ ਲੜਕੇ ਸੀਗੇ ਜਿਹੜੇ ਉਹ ਇੱਕ ਹੋਰ ਮੋਟਰਸਾਈਕਲ ਤੇ ਸਵਾਰ ਸੀਗੇ। ਉਹ ਹਿੱਟ ਕੀਤਾ ਹੈਗਾ ਪਿਛਲਿਆਂ ਨੇ ਤੇ ਉਹ ਲੜਕਾ ਗਿਰ ਗਿਆ ਹੈਗਾ ਤੇ ਉਹਦੇ ਤੇ ਫਾਇਰ ਮਾਰਿਆ ਹੈਗਾ, ਦੋ ਫਾਇਰ ਕੀਤੇ ਆ। ਤੇ ਪਲੱਸ ਉਹਦੇ ਕੋਲੇ ਦੱਸਦੇ ਆ ਕਿ ਕੋਈ ਬੈਗ ਸੀਗਾ, ਮਤਲਬ ਇਹਦੀ ਜਸਟੀਫਿਕੇਸ਼ਨ ਨਹੀਂ ਅਜੇ ਮੈਂ ਕਰੂੰਗਾ, ਬੈਗ ਸੀਗਾ ਵੀ ਉਹ ਲੈ ਗਏ ਨੇ। ਉਹ ਫਿਲਹਾਲ ਜਿਹੜਾ ਲੜਕਾ ਇੰਜਰਡ ਹੈਗਾ ਵਾ, ਉਹ ਜੌਲ ਹਸਪੀਟਲ ਐਡਮਿਟ ਹੈਗਾ। ਅਸੀਂ ਉਹਦਾ ਸਟੇਟਮੈਂਟ ਰਿਕਾਰਡ ਕਰਨ ਚੱਲੇ ਹਾਂ। ਉਹਦੇ ਮੁਤਾਬਕ ਜੋ ਵੀ ਹੋਊਗਾ ਫਿਰ ਤੁਹਾਨੂੰ ਅਸੀਂ।
ਸਰ, ਕਿੱਦਾਂ ਬੈਗ ਕਹਿੰਦੇ ਨੇ ਲੈ ਖੋ ਕੇ ਲੈ ਕੇ ਗਏ ਨੇ, ਕਿੰਨੇ ਫਾਇਰ ਹੋਏ, ਕਿ ਇਹ ਲੁਟੇਰੇ
ਦੇਖੋ, ਜਿੱਥੇ ਆਪਾਂ ਖੜੇ ਹੈਗੇ ਆ, ਇਹ ਤਾਂ ਦੋ ਫਾਇਰ ਹੋਏ ਨੇ। ਹੁਣ ਇਹ ਲੁਟੇਰੇ ਸੀਗੇ ਜਾਂ ਕੋਈ ਜਾਤੀ ਰੰਜਿਸ਼ ਹੈਗੀ ਆ, ਕੁਛ ਹੋ ਗਿਆ, ਇਹ ਤਾਂ ਉਹਦੇ ਸਟੇਟਮੈਂਟ ਤੋਂ ਮੁੰਡੇ ਦੀ ਜਿਹੜਾ ਇੰਜਰਡ ਹੈਗਾ ਵਾ, ਉੱਥੋਂ ਸਾਨੂੰ ਕਲੈਰਿਟੀ ਹੋਊਗੀ ਵੀ ਕੀ ਹੋਇਆ।
ਸਰ, ਕੀ ਨਾਮ ਹੈ ਲੜਕੇ ਦਾ?
ਕੁਛ ਨਹੀਂ, ਅਜੇ ਤਾਂ ਕੁਛ ਨਹੀਂ ਪਤਾ ਲੱਗ ਸਕਦਾ ਕੀ ਨਾਮ ਸੀਗਾ ਜੀ।
ਕੀ ਇਹ ਪੈਟਰੋਲ ਪੰਪ
ਕਿੰਨੇ ਰਾਉਂਡ ਫਾਇਰ ਹੋਏ ਹੈ?
ਅੱਛਾ, ਆਪਾਂ ਜਿੱਥੇ ਖੜੇ ਆ ਦੋ ਹੈਗੇ ਨੇ, ਆ ਦੋ ਕਹੇ ਆ ਖੋਲ ਤੁਹਾਡੇ ਸਾਹਮਣੇ ਦਿਖਦੇ ਆ।
ਕਹਿੰਦੇ ਨੇ ਪਿੱਛੋਂ ਹੀ ਰੈਕੀ ਕਰਦਾ ਆ ਰਿਹਾ।
ਉਹ ਚੈੱਕ ਕਰ ਲੈਂਦੇ ਆ ਹੋਰ ਅਸੀਂ, SHO ਸਾਹਿਬ ਆ ਗਏ, ਟੀਮਾਂ ਸਾਡੀਆਂ ਸਾਰੀਆਂ ਆ ਗਈਆਂ ਨੇ।
sir, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਸਰ?
ਉਹ ਮਤਲਬ ਚੈੱਕ ਕਰ ਰਹੇ ਆ ਜੀ, ਪਾਰਟੀ ਅਸੀਂ ਲਾਤੀ ਹੈਗੀ ਆ, ਮੈਨੂੰ ਉਮੀਦ ਆ ਕਿ ਮਿਲ ਜੂਗੀ।
ਠੀਕ ਹੈ।